ਉਹਨਾਂ ਨੂੰ ਲੈ ਵੀ ਜਾਂਦੀ ਹੈ ਪੁਲਿਸ, ਪਰ ਘੰਟੇ ਬਾਅਦ ਛੱਡ ਦਿੰਦੀ ਆ, ਨਹੀਂ ਰੱਖਦੇ ਉਹਨਾਂ ਨੂੰ ਨਾ ਉਹਨਾਂ ਦਾ ਨਸ਼ਾ। ਸਾਡਾ ਮੇਰਾ ਮੁੰਡਾ ਆਪ ਖਾਂਦਾ ਜੀ।
ਬੁਲਾਓ, ਪੁਲਿਸ ਵਾਲੇ ਕੌਣ ਹੈ? ਹੈ ਨਹੀਂ ਕੋਈ?
ਬੁਲਾਇਆ।
ਦੇਖੋ, ਪੁਲਿਸ ਵੀ ਭੱਜ ਗਈ।
ਇਹਨਾਂ ਦਾ ਜਿਹੜਾ ਮੈਡੀਕਲ ਤੇ ਮੁੰਡਾ ਨਾਲ ਜੀ ਮੇਰੇ ਉੱਥੇ ਆਪਣੇ ਬਾਦਲ ਜੀ ਜਿਹੜਾ ਇੱਕ
ਦੇਖੋ ਜੀ, ਮੇਰਾ ਮੁੰਡਾ ਆਪ ਨਸ਼ੇ ਕਰਦਾ, ਮੇਰਾ ਮੁੰਡਾ ਵੀ ਕਰਦਾ, ਵਿਆਹ ਹੈ ਜੀ, ਦੋ ਬੱਚੇ ਆ ਉਹਦੇ, ਗੋਲੀਆਂ ਖਾਂਦੇ ਆ।
ਤੁਹਾਨੂੰ ਪਤਾ ਹੈ ਕਿ ਕੌਣ ਵੇਚਦਾ?
ਹਾਂਜੀ, ਸਾਡੇ ਘਰ ਆ ਕੋਲ ਹੀ ਹੈ ਜੀ ਗੁਰਜੀਤ ਲੋਹੜੀਆਂ ਦਾ
ਮੈਡੀਕਲ ਮੇਰੇ ਨਾਲ ਹੀ ਮੁੰਡਾ ਇਹਨਾਂ ਦਾ ਦੂਜੇ ਘਰ ਸਰਪੰਚ ਦਾ ਭਤੀਜਾ
ਪੁਲਿਸ ਨੂੰ ਦੱਸਿਆ
ਗੁਰਜੀਤ
ਹੀ ਹੈ।
ਤੁਸੀਂ?
ਸਿੰਘ ਜੀ। ਉਹ ਬਹੁਤ ਲੈ
ਇਹਨਾਂ ਦੇ ਸਰਪੰਚ
ਇੱਕ ਮਿੰਟ।
ਜਾਂਦੇ ਆ, ਘੰਟੇ ਬਾਅਦ ਹੀ ਮੋੜ ਦਿੰਦੇ ਆ ਉਹਨੂੰ, ਕੋਈ ਨਹੀਂ ਰੱਖਦਾ ਜੀ ਉਹਨੂੰ।
ਹਾਂ, ਕਬੱਡੀ ਖੇਡਦੇ ਸੀ
ਐਮਐਲਏ ਸਾਹਿਬ ਨੂੰ ਦੱਸਿਆ?
ਨਹੀਂ ਜੀ, ਇੱਥੇ ਅਸੀਂ ਹੁਣ ਕਹਿ ਦਿੰਨੇ ਆ, ਉਹ
ਦੋਨੇ ਮੁੰਡੇ ਜੀ।
ਵੋਟਾਂ ਵੇਲੇ ਆਣਗੇ ਨਾ, ਸਾਰਾ ਕੁਝ ਦੱਸਣਾ।
ਘੰਟੇ ਬਾਅਦ। ਹਾਂਜੀ, ਠੀਕ ਹੈ ਜੀ।
ਆਪਣੇ ਪੁਲਿਸ ਦਾ ਸਾਰੇ ਭੱਜ ਗਏ, ਕੋਈ ਨਹੀਂ ਇੱਥੇ। ਦੇਖੋ ਕਿੰਨੀ ਛੇਤੀ ਭੱਜ ਗਏ, ਸਾਰੇ ਰਲੇ ਹੋਏ ਨੇ।
ਸਾਰੇ ਰਲੇ ਹੈ ਜੀ, ਜਦੋਂ ਘੰਟਾ ਰੱਖਦੇ ਨਹੀਂ ਉਹਨਾਂ ਨੂੰ।
ਕਰਾਂਗੇ ਫਿਰ ਤੁਹਾਡਾ ਇੰਨਾ ਵੱਡਾ ਹੋ
ਤੇ ਦੋ ਬੱਚੇ ਸੀ ਜਵਾਨ, ਰਸਤੇ ਆਉਂਦੇ ਸੀ ਇਹਨਾਂ ਦੇ ਬੱਚਿਆਂ ਨੂੰ, ਤੇ
ਬਹੁਤ ਜਵਾਨ ਸੀ।
ਕਬੱਡੀ ਦੇ ਪਲੇਅਰ ਸੀਗੇ ਜੀ।
ਦੇਖ ਲਓ, ਤੇ ਕਬੱਡੀ ਦਾ ਖਿਡਾਰੀ ਸੀ ਇੱਕ। ਇੱਕ ਦੇਖੀ ਲਮੋਟਰੀ ਦਾ ਕੰਮ ਕਰਦਾ ਸੀ, ਕੰਮ ਬਹੁਤ ਵਧੀਆ ਕਰਦੇ ਸੀ।
ਚੁੱਪ ਕਰ ਜਾ, ਰੋ ਨਾ, ਚੁੱਪ। ਇਹ ਕਿੱਥੇ ਇਹ ਬੇਈਮਾਨ ਮੁੱਖ ਮੰਤਰੀ? ਮੈਂ ਤਾਂ ਆਹੀ ਕਵਾਂਗੀ, ਜੇ ਸਰਕਾਰ ਸੁਣ ਰਹੀ ਹੈ ਨਾ, ਦੇਖ ਰਹੀ ਹੈ, ਇਸ ਮਾਤਾ ਦੇ ਹੰਝੂ ਦੇਖੇ ਤੇ ਤਰਸ ਕਰੇ ਪੰਜਾਬ ਦੀ ਮਾਵਾਂ ਦੇ ਉੱਤੇ।
ਹਾਂਜੀ, ਤੁਸੀਂ ਇੰਨੀ ਮਿਹਰਬਾਨੀ ਹੈ ਤੁਹਾਡੀ। ਹਾਂਜੀ, ਸਾਡੀ ਤਾਂ ਜੀ ਇੰਨੀ ਮਿਹਰਬਾਨੀ ਹੈ ਵੀ।
ਆ ਦੱਸਦੇ ਨੇ, ਆ ਬਿਲਕਦੀਆਂ ਬਿਲਕਦੀਆਂ ਨੇ ਸਾਰੀ ਬੀਬੀਆਂ, ਰੋ ਰੋ ਕੇ ਬੁਰਾ ਹਾਲ, ਤੁਰ ਗਏ ਇਹਨਾਂ ਦੇ ਨੌਜਵਾਨ ਪੁੱਤ।
ਹਾਂਜੀ,
ਦੱਸਦੇ ਨੇ ਕਿ ਕੌਣ ਕੌਣ ਵੇਚ ਰਿਹਾ।
ਕਬੱਡੀ ਪਲੇਅਰ ਸੀਗੇ ਜੀ ਦੋਨੇ।
ਕਬੱਡੀ ਦੇ ਖਿਡਾਰੀ, ਇੱਕ ਦੋ ਪੁੱਤ, ਕੱਲੇ ਬੱਚੇ।
ਆ ਸਰਪੰਚ ਸਾਹਿਬ ਇਹਨਾਂ ਦੇ ਭਤੀਜੇ ਸੀ, ਸਰਪੰਚ ਆ ਜੀ ਆਪਣੇ।
ਇਹਨਾਂ ਦਾ ਭਤੀਜਾ ਸੀ।
ਚੁੱਪ ਕਰ, ਚੁੱਪ ਕਰ।
ਚੁੱਪ ਕਰ।
ਦੱਸਦੇ ਨੇ ਸਾਰੇ, ਇਹਨਾਂ ਦੇ ਬੱਚੇ ਵੀ ਕਰਦੇ ਨੇ।
ਹਾਂਜੀ, ਸਾਡੇ ਬੱਚੇ ਵੀ ਕਰਦੇ ਆ, ਸਾਡਾ ਬੱਚਾ ਵੀ ਕਰਦਾ।
ਇਹ ਵੀ ਦੱਸਦੇ ਨੇ ਕੌਣ ਵੇਚ ਰਿਹਾ ਹੈ।
ਤੇ ਜੀ ਇਹਨਾਂ ਦੇ ਦੋ ਬੱਚੇ ਸੀ, ਖਿਡਾਰੀ ਸੀਗੇ ਕਬੱਡੀ ਦੇ, ਤੇ ਉਹਨਾਂ ਦੋਨਾਂ ਦੀ ਐ ਹੋ ਗਿਆ ਜੀ, ਜਾਨ ਚੱਕ ਹੀ ਮੌਤ ਹੋ ਗਈ ਜੀ।
ਪੁਲਿਸ ਇੱਕ ਦਿਨ ਫੜ ਕੇ ਅਗਲੇ ਦਿਨ ਛੱਡ ਦਿੰਦੀ ਹੈ।
ਟੀਕੇ ਵੀ ਲਾਉਂਦੇ ਆ, ਗੋਲੀਆਂ ਖਾਂਦੇ ਆ, ਤੇ ਉਹ ਸਾਡੇ ਗਵਾਂਢ ਚ ਹੀ ਵੇਚਦਾ ਜੀ। ਉਹਨੂੰ ਪੁਲਿਸ ਵਾਲੇ ਲੈ ਜਾਂਦੇ ਚੱਕ ਕੇ, ਘੰਟਾ ਇੱਕ ਘੰਟਾ ਨਹੀਂ ਰੱਖਦੇ ਜੀ, ਘੰਟੇ ਬਾਅਦ ਹੀ ਛੱਡ ਦਿੰਦੇ ਆ ਉਹਨਾਂ ਨੂੰ। ਹਾਂਜੀ, ਸਾਡੀ ਇੰਨੀ ਕੁ ਮਿਹਰਬਾਨੀ ਆ ਵੀ ਸਾਡੇ ਨਸ਼ੇ ਪਿੰਡ ਚੋਂ ਚਲੇ ਜਾਣ, ਹੋਰ ਕੋਈ।
ਇਹ ਪਿੰਡ ਪਿੰਡ 'ਚ, ਪੰਜਾਬ ਦੇ ਕੋਨੇ ਕੋਨੇ 'ਚ ਆ ਮਾਵਾਂ ਰੋਂਦੀਆਂ ਨੇ।
ਹਾਂਜੀ,
ਜਿਹੜਾ ਬਦਲਾਵ ਲਾਉਣ ਦੀ ਗੱਲ ਕਰਦੇ ਸੀਗੇ, ਹੱਥ ਬੰਨ੍ਹ ਕੇ ਬੇਨਤੀ ਹੈ, ਇਹਨਾਂ ਦੇ ਅਥਰੂਆਂ ਦੇ ਉੱਤੇ ਤਰਸ ਕਰੋ, ਬਦਲ ਦਿਓ ਪੰਜਾਬ ਦੇ ਹਾਲਾਤ। 10 ਦਿਨਾਂ 'ਚ ਗਾਰੰਟੀ ਦਿੱਤੀ ਸੀ ਨਸ਼ੇ ਖਤਮ ਕਰ ਦੋਗੇ, ਗੁਟਕਾ ਸਾਹਿਬ ਦੀ ਸਹੁੰ ਖਾਧੀਆਂ ਸੀਗੀਆਂ।
ਬਸ।
ਸੁਣ ਲਓ, ਇਹਨਾਂ ਦੇ ਆਂਸੂਆਂ 'ਚ ਤਰਸ ਕਰ ਲਓ। ਇਹ ਪੰਜਾਬ ਦੇ ਪਿੰਡ ਪਿੰਡ 'ਚ ਮਾਵਾਂ ਦੀ ਕਹਾਣੀਆਂ ਨੇ। ਕੋਈ ਗੱਲ ਨਹੀਂ,
ਚਾਚੀ ਨੂੰ ਫੜ।
ਆ।
ਇਹਨੂੰ ਬਿਠਾਓ ਪਾਣੀ।
Subscribe to One India channel and never miss an update.